ਮੈਂ ਦਿੱਲੀ ਹਾਈ ਕਮਾਂਡ ਨੂੰ ਦੱਸਾਂਗਾ ਔਰ ਲੜਾਂਗਾ। ਔਰ ਕੋਈ ਫੈਸਲਾ, ਮੈਨੂੰ ਪੂਰਨ ਉਮੀਦ ਹੈ ਖਰਗੇ ਸਾਹਿਬ ਤੇ, ਪੂਰਨ ਉਮੀਦ ਹੈ ਰਾਹੁਲ ਗਾਂਧੀ ਤੇ, ਕੋਈ ਫੈਸਲਾ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਖਿਲਾਫ ਉਮੀਦ ਹੈ, ਉਮੀਦ ਹੈ ਨਹੀਂ ਆਏਗਾ। ਇਸ ਗੱਲ ਦਾ ਮੈਂ ਲੜਾਈ ਲੜਾਂਗਾ ਤੁਹਾਡੀ। ਪਰ ਮੇਰੀ ਇੱਕ ਬੇਨਤੀ ਆ ਕਾਂਗਰਸੀਆਂ ਨੂੰ, ਕਾਂਗਰਸੀਆਂ ਨੂੰ, ਮੈਂ ਛੋਟਾ ਹਾਂ, ਮੇਰੀ ਬੇਨਤੀ ਹੈ, ਜਾਬਤਾ ਹਰ ਵਿਅਕਤੀ ਵਾਸਤੇ, ਛੋਟੇ ਤੋਂ ਵੱਡੇ ਤੱਕ, ਚਾਹੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਹੋਰ ਹੈ, ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ। ਹੱਥ ਕਿਉਂ ਲਾਇਆ? ਹੱਥ ਲਾਇਆ ਬਈ ਬੰਦੇ ਨੇ ਮੇਰੇ, ਮੈਂ ਬੰਦ ਹੋ ਜਾ? ਬੋਲੋ ਬਈ। ਸੰਦੀਪ ਜਾਨ ਨੇ ਮੇਰੇ ਹੱਥ ਲਾਇਆ। ਵੈਸੇ ਤਾਂ ਹੱਥ ਕਈਆਂ ਦੇ ਲਾਤਾ ਜਿਹੜੇ ਬੋਲਦੇ ਸੀ ਇਹ ਸੰਦੀਪ, ਹੁਣ ਮੇਰੇ ਵੀ ਲਾਤਾ। ਪਹਿਲੀ ਵਾਰੀ ਆ ਵੀ ਪ੍ਰਧਾਨ ਦੇ ਵੀ ਹੱਥ ਲਾ ਦਿੰਦਾ ਬਈ ਇਹ ਵੀ ਚੁੱਪ ਕਰ ਹੁਣ। ਕਹਿਣ ਦਾ ਭਾਵ ਇਹ ਹੈ, ਇਹ ਕਹਿੰਦਾ ਬੀਬੀਆਂ, ਹੁਣ ਬੀਬੀਆਂ ਵਿਚਾਰੀਆਂ ਕੋਈ ਗੱਲ ਨਹੀਂ, ਚੌਂਕੜੀਆਂ ਹੁਣ ਤਾਂ ਗੋਡੇ ਦੁਖਣ ਲੱਗ ਪਏ, ਜੇ ਵੀਹ ਪੰਜਾਹ ਉੱਠ ਖੜਦੀਆਂ ਤਾਂ ਫਿਰ ਕੀ ਹੋ ਜਾਊਗਾ? ਕੋਈ ਫਰਕ ਨਹੀਂ। ਬੀਬੀਆਂ ਨੂੰ ਕਿਹਾ ਸੀ ਤੂੰ ਵੀਹ ਮਿੰਟ ਤੇ ਚਲਾਤਾ ਤਿੰਨ ਘੰਟੇ ਉਦੋਂ ਬਾਅਦ ਕੰਮ। ਮੇਰੀ ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ, ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ, ਹਰ ਵਿਅਕਤੀ ਜਾਬਤੇ 'ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ। ਤੜਕੇ ਉੱਠ ਕੇ ਤੜਕੇ ਉੱਠ ਕੇ ਕਹੋ ਮਰ ਗਿਆ ਤਾਂ ਫਿਰ ਬੰਦਾ ਮਰ ਹੀ ਜਾਂਦਾ। ਤੜਕੇ ਉੱਠ ਕੇ ਕਹੋ ਫੱਟੇ ਚੱਕ ਦਿਆਂਗੇ, ਫੱਟੇ ਚੱਕ ਦਿਆਂਗੇ। ਜੇ ਤੜਕੇ ਜੇ ਖਿੜੇ ਮੱਥੇ ਚੌਵੀ, ਮੈਂ ਕਈ ਵਾਰੀ ਵੇਖਦਾ ਬੰਦੇ ਐਂ ਆਉਂਦੇ, ਬਾਈ ਜੀ ਮਰ ਹੀ ਗਏ, ਫਿਰ ਮੈਂ ਇਹਨੂੰ ਜਿਉਂਦਾ ਕਰ ਦੂੰਗਾ। ਕਈ ਆਉਂਦੇ ਐ, ਕੁਛ ਹੋ ਵੀ ਜਾ, ਕਹਿੰਦੇ ਬਾਈ ਪਰਵਾਹ ਨਾ ਕਰ, ਚੱਕ ਦਿਆਂਗੇ ਫੱਟੇ। ਚੜ੍ਹਦੀ ਕਲਾ ਵਾਲੇ ਬੰਦੇ ਨੂੰ ਨਾਲ ਰੱਖਿਆ ਕਰੋ, ਢਹਿੰਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਬਹਿ ਜਾਊਗਾ। ਸੋ ਤਗੜੇ ਰਹੋ ਤੇ ਜਾਬਤੇ 'ਚ ਰਹਿਣਾ। ਉਹ ਬਾਈ ਬਲਾਕਾਂ ਦੇ ਪ੍ਰਧਾਨ ਕਿੱਥੇ ਐ ਬਈ? ਇਹ ਇਹ ਛੇ ਹਲਕਿਆਂ ਦੇ ਪ੍ਰਧਾਨ, ਮੈਂ ਇਹਨਾਂ ਨੂੰ ਸਿਰ ਝੁਕਾਉਣਾ ਹੈ। ਇਹ ਬਲਾਕ ਪ੍ਰਧਾਨ, ਇਹਨਾਂ ਨੇ ਜਿਸ ਪ੍ਰਕਾਰ ਨਾਲ ਕੰਮ ਕੀਤਾ ਅੱਜ ਦੀ ਸਭਾ ਦੇ ਆਸੇ, ਜ਼ੋਰਦਾਰ ਤਾੜੀਆਂ ਬਲਾਕ ਪ੍ਰਧਾਨਾਂ ਦੇ ਨਾਂ ਤੇ। ਤੇ ਮੇਜਰ ਮੇਜਰ ਮੁੱਲਾਪੁਰ ਸਾਹਿਬ, ਦੁਬਾਰਾ ਫੇਰ ਮੇਜਰ ਮੁੱਲਾਪੁਰ ਜ਼ਿਲ੍ਹੇ ਦਾ ਪ੍ਰਧਾਨ, ਤੇ ਆਸ਼ੂ ਜੀ ਤੁਸੀਂ ਇੰਚਾਰਜ ਸੀ ਮਹਾਰਾਜ। ਹੇ ਬਾਬਾ ਜੀ, ਪੰਡਿਤ ਜੀ ਮਹਾਰਾਜ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ। ਤੁਹਾਡੀ ਰਹਿਨੁਮਾਈ ਚ ਮੁਕੰਮਲ ਮੁਕਤਸਰ, ਮੈਂ ਆਪਦੇ ਆਪ ਨੂੰ ਫੰਨੇ ਖਾਂ ਕਹਿੰਦਾ, ਫੰਨੇ ਖਾਂ ਹੈ ਤਾਂ ਮੈਂ ਹੈ ਨਹੀਂ, ਪਰ ਬੰਦੇ ਨੂੰ ਭੁਲੇਖਾ ਹੁੰਦਾ। ਫੰਨੇ ਆ ਸਾਰੇ ਫੰਨੇ ਖਾਂ ਹੀ ਆ ਜਿਹੜੇ ਅੱਗੇ ਬੈਠੇ। ਮੈਂ ਆਖਿਆ ਮੁਕਤਸਰ ਸਭ ਤੋਂ ਵੱਡੀ ਰੈਲੀ ਹੈ। ਸੰਧੂ ਅੱਜ ਚੁੰਡੀਆਂ ਵੱਢਦਾ, ਕਹਿੰਦਾ ਅੱਜ ਵਿਖਾਊਂਗਾ। ਬਈ ਭਰਾਵਾ, ਤੁਹਾਡੇ ਵਾਲੀ ਸਾਰਿਆਂ ਨਾਲੋਂ ਵੱਡੀ ਹੈ ਬਈ ਧਰਨਾ। ਤੁਹਾਨੂੰ ਮੁਬਾਰਕਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਗੜੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੱਟ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ। ਵਾਹਿਗੁਰੂ ਜੀ ਕਾ ਖਾਲਸਾ।